ਚੱਲ ਉੱਠ ਦੇਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਲੰਘੀ ਜਾਵੇ ਮੌਕਾ ਬਾਰ ਬਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਸਾਥ ਦਿਓ ਜੀ। ਚੱਲ ਉੱਠ ਦੇਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਲੰਘੀ ਜਾਵੇ ਮੌਕਾ ਬਾਰ ਬਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ, ਸ਼ਾਇਦ ਕੋਈ ਜਾਗ ਹੀ ਪਵੇ। ਸੁੱਤਾ ਅਜੇ ਇਨਸਾਨ ਖੇਡ ਜ਼ਿੰਦਗੀ ਦੀ ਰੁੱਝਿਐ, ਸੁੱਤਾ ਅਜੇ ਇਨਸਾਨ ਖੇਡ ਜ਼ਿੰਦਗੀ ਦੀ ਰੁੱਝਿਐ। ਬੰਦਾ ਅਜੇ ਬੰਦਗੀ ਦੇ ਅੱਧ ਵੀ ਨਹੀਂ ਪੁੱਜਿਐ। ਭਰਮਾਂ ਚ ਸੁੱਤਾ ਹੋਇਆ ਜੰਗ ਜਿਹੀ ਲੜੀ ਜਾਵੇ, ਜ਼ਿੰਦਗੀ ਤੇ ਮੌਤ ਵਿਚਕਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਚੱਲ ਉੱਠ ਦੇਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਦੁਨੀਆ ਨੂੰ ਆ ਜਾ ਆਪਾਂ ਸੱਚ ਆਈਏ ਦੱਸ ਕੇ, ਮੇਲਾ ਕੁਝ ਦੇਰ ਦਾ ਹੈ ਰਹਿ ਨਾ ਜਾਇਓ ਫਸ ਕੇ। ਮੇਲਾ ਥੋੜੀ ਦੇਰ ਦਾ ਹੈ ਰਹਿ ਨਾ ਜਾਇਓ ਫਸ ਕੇ। ਝੂਠ ਨਹੀਂ ਰਤਾ ਕੋਈ ਇਹ ਤਾਂ ਜ਼ਰੂਰ, ਜਾਣਾ ਪੈਣਾ ਮੌਤ ਦੇ ਵੀ ਪਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਚੱਲ ਉੱਠ ਦੇਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਬੰਦੇ ਨੂੰ ਤਾਂ ਰੱਬ ਦੀ ਵੀ ਹੋਂਦ ਉੱਤੇ ਸ਼ੱਕ ਹੈ, ਬੰਦੇ ਨੂੰ ਤਾਂ ਰੱਬ ਦੀ ਵੀ ਹੋਂਦ ਉੱਤੇ ਸ਼ੱਕ ਹੈ। ਪੁਤਲੀਆਂ ਵਾਂਗ ਇਹਦੀ ਡੋਰ ਜਿਹਦੇ ਹੱਥ ਹੈ। ਹੁੰਦਾ ਪਰਤੱਖ ਵੇਖ ਰੱਬੀ ਵਿਸਮਾਦ ਨੂੰ ਵੀ ਕਰਦਾ ਹੈ ਕਿੱਦਾਂ ਇਨਕਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਚੱਲ ਉੱਠ ਦਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਇੱਕ ਬੰਦ ਹੋਰ ਪੜ੍ਹਨਾ ਜੀ। ਇੱਥੋਂ ਝੂਠੇ ਪਿਆਰ ਦੀਆਂ ਤੰਦਾਂ ਟੁੱਟ ਜਾਣੀਆਂ, ਇੱਥੋਂ ਝੂਠੇ ਪਿਆਰ ਦੀਆਂ ਤੰਦਾਂ ਟੁੱਟ ਜਾਣੀਆਂ, ਬੰਨ੍ਹਦਾ ਜੋ ਨਾਲ ਉਹ ਵੀ ਪੰਡਾਂ ਛੁੱਟ ਜਾਣੀਆਂ, ਬੰਨ੍ਹਦਾ ਜੋ ਨਾਲ ਉਹ ਵੀ ਪੰਡਾਂ ਛੁੱਟ ਜਾਣੀਆਂ। ਦਿਨੇ ਰਾਤ ਸੁਪਨੇ ਜੋ ਲਈ ਜਾਵੇ ਆਦਮੀ, ਉਹ ਹੋਣਗੇ ਅਖੀਰ ਤਾਰ ਤਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਚੱਲ ਉੱਠ ਦਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਠੱਗੇ ਜਾਈਏ ਆਪਾਂ ਵੀ ਨਾ ਦੁਨੀਆ ਦੀ ਮੰਡੀ ਵਿੱਚ, ਠੱਗੇ ਜਾਈਏ ਆਪਾਂ ਵੀ ਨਾ ਦੁਨੀਆ ਦੀ ਮੰਡੀ ਵਿੱਚ। ਚੱਲ ਕਰਤਾਰਪੁਰੇ ਕੀ ਐ ਤਲਵੰਡੀ ਵਿੱਚ, ਚੱਲ ਕਰਤਾਰਪੁਰੇ ਕੀ ਐ ਤਲਵੰਡੀ ਵਿੱਚ। ਸ਼ੱਕ ਨਹੀਂ ਰਤਾ ਕੋਈ ਇਹ ਜੋ ਸਰੀਰ, ਮੋੜ ਨਾ ਕਦੀ ਤਾਂ ਹੈ ਉਧਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ। ਚੱਲ ਉੱਠ ਦਈਏ ਹੋਕਾ ਯਾਰ ਮਰਦਾਨਿਆਂ, ਸ਼ਾਇਦ ਕੋਈ ਜਾਗ ਹੀ ਪਵੇ।
ਵਾਹ ਸ਼ੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।